ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਹੜ੍ਹ ਦੀ ਮਾਰ ਆ। ਕਿਸੇ ਥਾਂ ਦੇ ਉੱਤੇ ਪੰਜ ਪਿੰਡ ਪ੍ਰਭਾਵਿਤ ਆ, ਕਿਸੇ ਥਾਂ ਦੇ ਉੱਤੇ ਸਾਢੇ ਚਾਰ ਸੌ ਜਾਂ ਤਿੰਨ ਸੌ ਪਿੰਡ ਵੀ ਪ੍ਰਭਾਵਿਤ ਆ। ਇਸ ਵੇਲੇ ਪੰਜਾਬ ਦੇ ਪਿੰਡਾਂ ਦੇ ਵਿੱਚ ਪਾਣੀ ਵੱਧ ਰਿਹਾ, ਘਟ ਨਹੀਂ ਰਿਹਾ। ਜੇ ਕਿਤੇ ਘਟਦਾ, ਆਪਾਂ ਕਹਿੰਦੇ ਵੀ ਦੋ ਫੁੱਟ ਪਾਣੀ ਘਟ ਗਿਆ, ਤੇ ਖਬਰ ਇਹ ਆਉਂਦੀ ਜੀ ਕਿ ਫਲਾਣੀ ਥਾਂ ਦੇ ਉੱਤੇ ਪੰਜ ਫੁੱਟ ਪਾਣੀ ਵੱਧ ਗਿਆ। ਪੰਜਾਬ ਦੇ ਲੋਕ ਰਾਤ ਨੂੰ ਬੈਟਰੀਆਂ ਲੈ ਕੇ ਦਰਿਆਵਾਂ ਦੇ ਬੰਨਾਂ ਦੇ ਉੱਤੇ ਫਿਰਦੇ ਆ, ਇਸ ਵੇਲੇ ਨਹਿਰਾਂ ਦੇ ਬੰਨਾਂ ਦੇ ਉੱਤੇ ਫਿਰਦੇ ਆ, ਇਸ ਵੇਲੇ ਡਰੇਨਾਂ ਨੂੰ ਵਹਿੰਦੇ ਫਿਰਦੇ ਆ, ਅੱਧੀ ਰਾਤ ਨੂੰ ਪਹਿਰੇਦਾਰੀਆਂ ਕਰ ਰਹੇ ਆ ਵੀ ਜੇ ਕਿਤੇ ਇਹ ਟੁੱਟਦੀ ਹੋਈ, ਜੇਕਰ ਕਿਤੇ ਖਾਰ ਪੈਂਦੀ ਹੋਈ, ਅਸੀਂ ਰੌਲਾ ਪਾ ਕੇ ਟੱਬਰ ਦੇ ਜੀਆਂ ਨੂੰ ਇਹ ਗੱਲ ਕਹਿ ਦਿਆਂਗੇ ਵੀ ਭੱਜ ਕੇ ਛੱਤ ਦੇ ਉੱਤੇ ਚੜ੍ਹ ਜਾਓ। ਤੇ ਉਹਨਾਂ ਲੋਕਾਂ ਨੇ ਆਪਣਾ ਖਾਣ ਪੀਣ ਦਾ ਸਮਾਨ, ਜਿਹੜੇ ਕਿ ਇਸ ਵੇਲੇ ਦਰਿਆਈ ਖੇਤਰ ਦੇ ਵਿੱਚ ਰਹਿੰਦੇ ਆ, ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਹਾਲੇ ਤੱਕ ਪਾਣੀ ਨਹੀਂ ਆਇਆ, ਉਹਨਾਂ ਨੇ ਆਪਦਾ ਸਮਾਨ ਛੱਤਾਂ ਦੇ ਉੱਤੇ ਰੱਖਿਆ ਹੋਇਆ, ਚੁੱਲ੍ਹੇ ਛੱਤਾਂ ਦੇ ਉੱਤੇ ਰੱਖੇ ਆ, ਦਾਲਾਂ, ਆਟੇ ਵਾਲਾ ਪੀਪਾ, ਹੋਰ ਰੋਜ਼ਮੱਰਾ ਦੀ ਵਰਤੋਂ ਵਾਲੀਆਂ ਚੀਜ਼ਾਂ ਉਹਨਾਂ ਨੇ ਉੱਚੀਆਂ ਥਾਵਾਂ ਤੇ ਰੱਖੀਆਂ ਤੇ ਰਾਤ ਨੂੰ ਉਹ ਪਹਿਰੇਦਾਰੀ ਇਵੇਂ ਕਰਦੇ ਆ ਜਿਵੇਂ ਕਿ ਰਾਤ ਨੂੰ ਚੋਰਾਂ ਤੋਂ ਬਚਣ ਦੇ ਲਈ ਅਸੀਂ ਕਰਦੇ ਹੁੰਨੇ ਆ। ਇਸ ਵੇਲੇ ਪਾਣੀ ਤੋਂ ਬਚਣ ਦੇ ਲਈ ਪਹਿਰੇਦਾਰੀ ਹੋ ਰਹੀ ਆ। ਇਸ ਵੇਲੇ ਟਾਰਚਾਂ ਮਾਰ-ਮਾਰ ਕੇ ਦੇਖਿਆ ਜਾ ਰਿਹਾ ਵੀ ਭਾਈ ਇੱਥੋਂ ਕਿਤੇ ਬੰਨ ਲੀਕ ਤਾਂ ਨਹੀਂ ਕਰਦਾ, ਇਸ ਥਾਂ ਤੋਂ ਟੁੱਟਣ ਦੀ ਆਸ ਤਾਂ ਨਹੀਂ, ਇੱਥੋਂ ਕਿਤੇ ਖਾਰ ਤਾਂ ਨਹੀਂ ਪੈ ਰਹੀ। ਤੇ ਇਹ ਜਦੋਂ ਵੀਡੀਓ ਆਉਂਦੀਆਂ ਤੇ ਮਨ ਦੇ ਵਿੱਚ ਸਵਾਲ ਆਉਂਦੇ ਵੀ ਭਾਈ ਇਸ ਤੋਂ ਵੱਧ ਇਹ ਸੰਘਰਸ਼ ਵਿਚਾਰੇ ਕੀ ਕਰ ਲੈਣ, ਇਸ ਤੋਂ ਵੱਧ ਕਿਸਾਨ ਤੇ ਮਜ਼ਦੂਰ ਕੀ ਸੰਘਰਸ਼ ਕਰਨ। ਨਾ ਇਹ ਦਿਨੇ ਸੁਖੀ, ਨਾ ਇਹ ਰਾਤ ਨੂੰ ਸੁਖੀ, ਨਾ ਇਹ ਸਰਕਾਰਾਂ ਤੋਂ ਸੁਖੀ, ਇਹ ਕਰਜ਼ਦਾਰ ਵੀ ਆ, ਇਹ ਫੇਰ ਵੀ ਮਿੱਟੀ ਨਾਲ ਜੁੜੇ ਹੋਏ ਮਨੁੱਖ ਆ, ਇਹ ਸੱਚੀ ਮੁੱਚੀ ਇਹਨਾਂ ਦਾ ਕੋਈ ਦੇਣ ਦੇ ਨਹੀਂ ਸਕਦਾ। ਪਰ ਪੰਜਾਬ ਦੇ ਤੇਈ ਜ਼ਿਲ੍ਹੇ ਜਿਹੜੇ, ਉਹਨਾਂ ਦੇ ਵਿੱਚੋਂ ਹੜ੍ਹ ਮੁੱਕੂਗਾ ਕਿਵੇਂ ਤੇ ਹੜ੍ਹ ਆਉਂਦੇ ਕਿਉਂ ਆ, ਇਹ ਇੱਕ ਬਹੁਤ ਵੱਡਾ ਸਵਾਲ ਆ। ਹੜ੍ਹ ਪਹਿਲਾਂ ਵੀ ਆਉਂਦੇ ਰਹੇ ਆ, ਪਰ ਕੀ ਹੜ੍ਹ ਇਹ ਲਿਆਂਦੇ ਜਾਂਦੇ ਆ ਜਾਂ ਇਹ ਹੜ੍ਹ ਆਪ ਮੁਹਾਰੇ ਆਉਂਦੇ ਆ? ਇਹਦਾ ਕੀ ਕਾਰਨ ਆ ਕਿ ਡੈਮਾਂ ਦਾ ਪਾਣੀ ਹਰ ਵਾਰ ਇਕੱਲੇ ਪੰਜਾਬ ਨੂੰ ਬਰਬਾਦ ਕਰਦਾ? ਡੈਮਾਂ ਦਾ ਪਾਣੀ ਹੈ ਜਿਹੜਾ ਸਭ ਤੋਂ ਵੱਧ ਬਰਬਾਦ ਪੰਜਾਬ ਨੂੰ ਕਰਦਾ ਤੇ ਪਾਣੀ ਹਿੱਸੇ ਆਉਂਦਾ ਹੋਰਾਂ ਦੇ ਹਿੱਸੇ ਦੇ ਵਿੱਚ ਵੀ ਆ, ਪਰ ਹੜ੍ਹ ਇਕੱਲਾ ਪੰਜਾਬ ਦੇ ਹਿੱਸੇ ਦੇ ਵਿੱਚ ਹੈ। ਇਹਦੇ ਪਿੱਛੇ ਕਾਰਨ ਕੀ ਆ? ਲੰਘੇ ਕੱਲ੍ਹ ਇੱਕ ਸਰਕਾਰੀ ਅੰਕੜਾ ਆਇਆ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਵੀ ਭਾਈ ਉਹਦੇ ਵਿੱਚ ਕਿਹੜੇ ਪਿੰਡ ਦੇ ਕੀ ਕੀ ਹਿੱਸੇ ਖਰਾਬੇ ਗਏ ਆ ਤੇ ਕਿਹੜੇ ਜ਼ਿਲ੍ਹੇ ਦੇ ਕਿੰਨੇ ਪਿੰਡ ਆ ਜਿਹੜੇ ਉਹ ਹੜ੍ਹ ਦੀ ਮਾਰ ਦੇ ਵਿੱਚ ਆਏ ਆ। ਪਰ ਉਸ ਤੋਂ ਪਹਿਲਾਂ ਇੱਕ ਹੋਰ ਵੇਰਵਾ ਸਾਂਝਾ ਕਰ ਦਈਏ ਵੀ ਪੰਜਾਬ ਦੇ ਵਿੱਚ ਇਸ ਵੇਲੇ ਤੱਕ ਪੰਦਰਾਂ ਸੌ ਤੋਂ ਵੱਧ ਪਿੰਡ ਆ ਜਿਹੜੇ ਉਹ ਹੜ੍ਹ ਪ੍ਰਭਾਵਿਤ ਹੋ ਗਏ ਆ। ਹੜ੍ਹਾਂ ਦਾ ਪਾਣੀ ਆ ਗਿਆ ਉਹਨਾਂ ਦੇ ਵਿੱਚ, ਜਿਹਦੇ ਕਰਕੇ ਇਹਨਾਂ ਪਿੰਡਾਂ ਦੇ ਵਿੱਚ ਦਸ ਦਸ ਫੁੱਟ ਤੱਕ ਪਾਣੀ ਹਾਲੇ ਵੀ ਖੜਾ, ਜਿਹਦੇ ਕਰਕੇ ਇਸ ਵੇਲੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਛੱਤਾਂ ਦੇ ਉੱਤੇ ਬੈਠੇ ਆ, ਟਰਾਲੀਆਂ ਦੇ ਵਿੱਚ ਘਰ ਬਣਾਏ ਆ, ਇੱਕ ਵਾਰ ਫਿਰ ਮੂਹਰੇ ਉਹਨਾਂ ਦੇ ਟਰੈਕਟਰ ਜੁੜੇ ਆ ਤੇ ਫੁੱਟਪਾਥਾਂ ਦੇ ਉੱਤੇ ਉਹ ਟਰਾਲੀਆਂ ਟਰੈਕਟਰ ਖੜੇ ਆ। ਪਰ ਲੰਘੇ ਕੱਲ੍ਹ ਕੀ ਕੁਝ ਹੋਇਆ, ਯਾਨੀ ਕਿ ਬੁੱਧਵਾਰ ਨੂੰ ਪੂਰੇ ਦਿਨ ਦੇ ਵਿੱਚ ਕੀ ਕੁਝ ਹੋਇਆ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੈਬਨਿਟ ਮੀਟਿੰਗ ਦੇ ਲਈ ਗੱਲ ਕਹੀ ਹੈ। ਉਹਨਾਂ ਨੇ ਗੱਲ ਕਹੀ ਹੈ ਕਿ ਪੰਜ ਤਰੀਕ ਨੂੰ ਯਾਨੀ ਕਿ ਭਲਕ ਨੂੰ ਇਹ ਕੈਬਨਿਟ ਮੀਟਿੰਗ ਹੋਊਗੀ, ਇਹਦੇ ਵਿੱਚ ਹੜ੍ਹਾਂ ਦੇ ਬਾਰੇ ਵਿਚਾਰ ਹੋਣਾ। ਲੰਘੇ ਕੱਲ੍ਹ ਸਤਲੁਜ, ਘੱਗਰ ਤੇ ਰਾਵੀ ਦੀਆਂ ਛੱਲਾਂ ਵਧੀਆਂ, ਕਪੂਰਥਲਾ, ਜਲੰਧਰ ਤੇ ਪਟਿਆਲਾ ਸਮੇਤ ਕਈ ਜ਼ਿਲ੍ਹਿਆਂ ਦੇ ਵਿੱਚ ਹਾਲਾਤ ਵਿਗੜੇ ਆ।
ਲੰਘੇ ਕੱਲ੍ਹ ਸੁਭਾਨਪੁਰ ਢਿਲਵਾਂ ਦੇ ਕੋਲ ਜਲੰਧਰ ਅੰਮ੍ਰਿਤਸਰ ਹਾਈਵੇ ਦੇ ਉੱਤੇ ਇੱਕ ਹਿੱਸਾ ਧੱਸ ਗਿਆ, ਯਾਨੀ ਕਿ ਬਹਿ ਗਿਆ। ਜਲੰਧਰ ਦੇ ਵਿੱਚ ਸਤਲੁਜ ਦੇ ਓਵਰਫਲੋ ਦੇ ਕਰਕੇ ਤੀਹ ਪਿੰਡਾਂ ਦੇ ਵਿੱਚ ਪਾਣੀ ਲੰਘੇ ਕੱਲ੍ਹ ਭਰਿਆ ਤੇ ਬਰਨਾਲਾ ਦੇ ਵਿੱਚ ਇੱਕ ਘਰ ਡਿੱਗਣ ਦੇ ਕਰਕੇ ਤੇ ਦੋ ਜਣਿਆਂ ਦੀ ਮੌਤ ਹੋ ਗਈ ਆ। ਇਹ ਲੰਘੇ ਕੱਲ੍ਹ ਦਾ ਵੇਰਵਾ ਜੀ। ਕਈ ਹੜ੍ਹ ਦੇ ਪ੍ਰਭਾਵ ਵਾਲੇ ਖੇਤਰ ਐਸੇ ਆ ਜਿਨ੍ਹਾਂ ਦੇ ਬੰਨ੍ਹ ਮਜ਼ਬੂਤ ਕਰਨ ਦੇ ਲਈ ਪਿੰਡਾਂ ਵਾਲੇ ਇਸ ਵੇਲੇ ਜਦੋਜਹਿਦ ਕਰ ਰਹੇ ਆ, ਖੁਦ ਨਿੱਜੀ ਤੌਰ ਦੇ ਉੱਤੇ ਜਦੋਜਹਿਦ ਕਰ ਰਹੇ ਆ ਤੇ ਪ੍ਰਸ਼ਾਸਨ ਉਹਨਾਂ ਦੀ ਮਦਦ ਵੀ ਕਰ ਰਿਹਾ। ਪਤਾ ਲੱਗਾ ਜੀ ਕਿ ਬਰਨਾਲਾ, ਫਾਜ਼ਿਲਕਾ, ਨਵਾਂ ਸ਼ਹਿਰ ਤੇ ਪਟਿਆਲਾ ਦੇ ਵਿੱਚ ਕਈ ਥਾਵਾਂ ਦੇ ਉੱਤੇ ਲੋਕਾਂ ਲਈ ਅਲਰਟ ਜਾਰੀ ਕੀਤਾ ਗਿਆ ਕਿ ਭਾਈ ਤੁਸੀਂ ਚੁਕੰਨੇ ਰਹਿਣਾ, ਤੁਸੀਂ ਚੌਕਸ ਰਹਿਣਾ। ਤੇ ਇਹ ਵੀ ਪਤਾ ਲੱਗਾ ਵੀ ਅੱਜ ਯਾਨੀ ਕਿ ਦਿਨ ਵੀਰਵਾਰ ਨੂੰ ਕੇਂਦਰ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ, ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ, ਕੇਜਰੀਵਾਲ ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਕਈ ਹੋਰ ਨੇਤਾ ਪੰਜਾਬ ਦੇ ਵਿੱਚ ਹੜ੍ਹ ਪੀੜਤ ਇਲਾਕਿਆਂ ਦਾ ਜਾਇਜ਼ਾ ਲੈਣ ਵਾਸਤੇ ਆ ਰਹੇ ਆ। ਉਹ ਕੀ ਦਿੰਦੇ ਆ, ਉਹ ਕੀ ਆਪਦੇ ਵਿਚਾਰ ਪੇਸ਼ ਕਰਦੇ ਆ, ਇਹ ਵਕਤ ਨੇ ਬਿਆਨ ਕਰਨਾ, ਪਰ ਉਹ ਆ ਰਹੇ ਆ। ਸਰਕਾਰੀ ਅੰਕੜਾ ਕੀ ਕਹਿੰਦਾ? ਸਰਕਾਰੀ ਅੰਕੜਾ ਇਹ ਗੱਲ ਕਹਿੰਦਾ ਜੀ ਕਿ ਹੁਣ ਤੱਕ ਤਿੰਨ ਹਜ਼ਾਰ ਕਰੋੜ ਤੋਂ ਵੱਧ ਦੀ ਫਸਲ ਬਰਬਾਦ ਹੋ ਚੁੱਕੀ ਹੈ, ਤਿੰਨ ਹਜ਼ਾਰ ਕਰੋੜ ਤੋਂ ਵੱਧ ਦੀ। ਹਾਲਾਂਕਿ ਰਫ ਅੰਕੜਾ, ਇਹ ਕੋਈ ਮੁਕੰਮਲ ਅੰਕੜਾ ਨਹੀਂਗਾ, ਇਹਦੇ ਵਿੱਚ ਹਾਲੇ ਕਈ ਤਿੰਨ ਹਜ਼ਾਰ ਹੋਰ ਪੈਣੇ ਆ, ਇਹ ਗੱਲ ਚੇਤੇ ਰੱਖਿਓ, ਕਿਉਂਕਿ ਕਮਾਦ ਖਤਮ, ਝੋਨਾ ਖਤਮ, ਮੱਕੀ ਖਤਮ, ਚਾਰਾ ਖਤਮ ਤੇ ਬਹੁਤ ਕੁਝ ਹੋਰ ਖਤਮ। ਇਸ ਵੇਲੇ ਹਾਲਾਤ ਇਹ ਬਣੇ ਪਏ ਵੀ ਕਈ ਤਿੰਨ ਹਜ਼ਾਰ ਕਰੋੜ ਇਹਦੇ ਵਿੱਚ ਹੋਰ ਪੈਣਾ ਤੇ ਪੰਜਾਬ ਦੇ ਵਿੱਚ ਤੀਹ ਹਜ਼ਾਰ ਕਰੋੜ ਤੋਂ ਵੱਧ ਦਾ ਨੁਕਸਾਨ ਇਸ ਵੇਲੇ ਤੱਕ ਮੰਨਿਆ ਜਾ ਰਿਹਾ, ਕਿਉਂਕਿ ਘਰਾਂ ਦੇ ਘਰ ਬਰਬਾਦ ਹੋਏ ਆ। ਮੈਂ ਕੱਲ੍ਹ ਸੋਚਦਾ ਸੀ, ਮੈਂ ਕਿਹਾ ਮੰਨ ਲਓ ਇੱਕ ਪਿੰਡ ਦੇ ਵਿੱਚ ਤੁਸੀਂ ਦੋ ਸੌ ਘਰ ਲਾ ਲਓ, ਦੋ ਸੌ ਘਰ ਜਿਹੜਾ ਕਿ ਸਤਲੁਜ ਦੇ ਕੰਢੇ ਤੇ ਆ, ਬਿਆਸ ਦੇ ਕੰਢੇ ਤੇ ਆ, ਰਾਵੀ ਦੇ ਕੰਢੇ ਤੇ ਆ ਜਾਂ ਘੱਗਰ ਦੇ ਕੰਢੇ ਤੇ ਆ, ਜਿਨ੍ਹਾਂ ਦੇ ਵਿੱਚ ਪਾਣੀ ਭਰ ਗਿਆ, ਜਿਹੜੇ ਪੂਰੇ ਦਾ ਪੂਰਾ ਪਿੰਡ ਹੀ ਡੁੱਬ ਗਿਆ, ਕਿਉਂਕਿ ਕਈ ਥਾਵਾਂ ਤੇ ਬੱਤੀ ਬੱਤੀ ਪਿੰਡ ਇਕੱਠੇ ਡੁੱਬੇ ਆ। ਉਹਨਾਂ ਪਿੰਡਾਂ ਦੇ ਵਿੱਚ ਸਿਰਫ ਤੇ ਸਿਰਫ ਬਨੇਰੇ ਦਿਸਦੇ ਆ, ਹੋਰ ਤਾਂ ਵਿੱਚ ਕੁਝ ਦਿਸਦਾ ਹੀ ਨਹੀਂ ਵੀ ਭਾਈ ਕਮਰਾ ਇੱਥੇ ਕੀ ਸੀਗਾ ਜਾਂ ਛੱਤਾਂ ਦਿਸਦੀਆਂ। ਜਦੋਂ ਹੁਣ ਇੱਕ ਪਿੰਡ ਦੇ ਵਿੱਚ ਦੋ ਸੌ ਘਰ ਡੁੱਬ ਗਿਆ ਤੇ ਸਰਕਾਰ ਦੋ ਸੌ ਘਰ ਨੂੰ ਲੱਖ ਲੱਖ ਰੁਪਈਆ ਵੀ ਦੇਵੇ ਤੇ ਸਰਕਾਰ ਕੋਲੇ ਬਜਟ ਕਿੱਥੇ ਆ? ਇਹ ਕੇਂਦਰ ਦੀ ਸਰਕਾਰ ਦੇਊ ਕਿ ਸੂਬੇ ਦੀ ਸਰਕਾਰ ਦੇਊਗੀ, ਸਵਾਲ ਇਹ ਆ। ਹੁਣ ਉਸ ਤੋਂ ਅਗਲਾ ਇੱਕ ਸਵਾਲ ਵੀ ਜੇ ਮੰਨ ਲਓ ਲੱਖ ਲੱਖ ਰੁਪਈਆ ਦੇ ਵੀ ਦੇਵੇ ਤਾਂ ਤਾਂ ਵੀ ਕਿਵੇਂ ਪੂਰਾ ਪਊ, ਕਿਉਂਕਿ ਲੱਖ ਰੁਪਈਏ ਦੇ ਵਿੱਚ ਤਾਂ ਕੰਧੋਲੀ ਨਹੀਂ ਬਣਦੀ ਅੱਜ ਕੱਲ੍ਹ। ਅੱਜ ਕੱਲ੍ਹ ਜੇ ਇੱਕ ਸਧਾਰਨ ਕਮਰਾ ਬਣਾਉਣਾ ਹੋਵੇ ਤਿੰਨ ਲੱਖ ਰੁਪਈਆ ਲੱਗਦਾ, ਢਾਈ ਤੋਂ ਲੈ ਕੇ ਤਿੰਨ ਲੱਖ ਰੁਪਈਆ। ਤੇ ਫਿਰ ਭਾਈ ਇਹਨਾਂ ਲੋਕਾਂ ਦੀ ਬਾਂਹ ਕੌਣ ਫੜੂ? ਇਹ ਕੋਈ ਨਹੀਂ ਜਾਣਦਾ ਕਿ ਬਾਂਹ ਫੜੂ ਕੌਣ। ਫਿਰ ਉਸ ਤੋਂ ਅਗਲੀ ਗੱਲ ਆ ਗਈ ਜਿਹੜੀ ਕਿ ਬਹੁਤ ਮਹੱਤਵਪੂਰਨ ਆ। ਇਸ ਵੇਲੇ ਖੇਤਾਂ ਦੇ ਵਿੱਚ ਰੇਤ ਆ, ਜਿਵੇਂ ਕਿ ਪਿਛਲੀ ਵਾਰ ਜਦੋਂ ਹੜ੍ਹ ਆਇਆ ਤੇਈ ਦੇ ਵਿੱਚ, ਉਸ ਤੋਂ ਪਹਿਲਾਂ ਵੀ ਜਿਹੜੇ ਹੜ੍ਹ ਆਏ ਆ, ਖੇਤਾਂ ਦੇ ਵਿੱਚ ਰੇਤ ਭਰ ਜਾਂਦੀ ਦਰਿਆ ਦੀ। ਉਦਾਂ ਦਰਿਆ ਦੇ ਵਿੱਚੋਂ ਇੱਕ ਕੌਲੀ ਰੇਤ ਚੱਕਣ ਦੀ ਇਜਾਜ਼ਤ ਨਹੀਂ। ਬੀਤੀਆਂ ਸਰਕਾਰਾਂ ਦੇ ਵੇਲੇ ਅਸੀਂ ਇਹ ਵੀ ਦੇਖਿਆ ਵੀ ਜੇਕਰ ਕੋਈ ਰੇਹੜੇ ਦੇ ਉੱਤੇ ਲੱਦ ਕੇ ਲੈ ਕੇ ਜਾ ਰਿਹਾ ਰੇਤ, ਉਹਦੇ ਉੱਤੇ ਵੀ ਪੁਲਿਸ ਪਰਚਾ ਦਰਜ ਕਰਦੀ ਰਹੀ ਆ। ਜੇਕਰ ਕੋਈ ਬਲਦ ਗੱਡੀ ਦੇ ਉੱਤੇ ਰੇਤ ਲੈ ਕੇ ਜਾਂਦਾ, ਉਹਦੇ ਤੇ ਵੀ ਪਰਚਾ ਦਰਜ ਹੋ ਜਾਂਦਾ, ਟਿੱਪਰਾਂ ਵਾਲੇ ਭਾਵੇਂ ਬਚ ਜਾਂਦੇ ਹੁਣ ਲੈ ਦੇ ਕੇ। ਪਰ ਜਿਹੜੀ ਖੇਤਾਂ ਦੇ ਵਿੱਚ ਰੇਤ ਆ ਗਈ, ਕੀ ਇਹ ਕਿਸਾਨਾਂ ਦੀ ਆ ਜਿਹਦੇ ਖੇਤ ਦੇ ਵਿੱਚ ਰੇਤ ਆ ਗਈ, ਪੰਜ ਫੁੱਟ ਰੇਤ ਪਈ ਆ? ਜੇ ਸਰਕਾਰ ਇਹ ਗੱਲ ਕਹੂਗੀ ਵੀ ਤੁਸੀਂ ਆਪਦੇ ਖੇਤ ਚੋਂ ਰੇਤ ਨਹੀਂ ਚੁੱਕ ਸਕਦੇ, ਕੀ ਸਰਕਾਰ ਇਹ ਗੱਲ ਵੀ ਕਹੂਗੀ ਕਿ ਭਾਈ ਅਸੀਂ ਦਸ ਦਿਨ ਦੇ ਵਿੱਚ ਵਿੱਚ ਤੁਹਾਡਾ ਖੇਤ ਵਿਹਲਾ ਕਰਕੇ ਦਿੰਨੇ ਬਿਲਕੁਲ ਮੁਕੰਮਲ? ਇਹ ਕਿੰਨੀ ਵੱਡੀ ਨੁਕਸਾਨ ਵਾਲੀ ਤਰਾਸਦੀ ਵਾਲੀ ਗੱਲ ਹੋਊਗੀ ਵੀ ਜੇਕਰ ਰੇਤ ਨਾ ਚੁੱਕਣ ਦਿੱਤੀ ਗਈ। ਚਾਹੀਦਾ ਤਾਂ ਇਹ ਨਿਯਮਾਂ ਮੁਤਾਬਕ ਵੀ ਕਿਸਾਨ ਨੂੰ ਕਿਹਾ ਜਾਵੇ ਵੀ ਭਾਈ ਤੇਰੇ ਖੇਤ ਦੇ ਵਿੱਚ ਰੇਤ ਆ, ਤੂੰ ਚੱਕ ਲਾ, ਤੂੰ ਵੇਚ ਲਾ, ਤੂੰ ਰੱਖ ਲਾ, ਇਹ ਹੁਣ ਤੇਰੀ ਆ। ਦਰਿਆ ਨੇ ਰੇਤ ਦੇਤੀ ਖੇਤ ਨੂੰ ਤੇ ਖੇਤ ਵਾਲੀ ਰੇਤ ਕਿਸਾਨ ਦੀ ਨਹੀਂ, ਤੇ ਇਹ ਵੀ ਇੱਕ ਆਉਂਦੇ ਸਮੇਂ ਦੇ ਵਿੱਚ ਚੱਕਰ ਪੈਣਾ ਜਿਹਦੇ ਕਰਕੇ ਕਿਸਾਨੀ ਹੋਰ ਟੁੱਟਣੀ ਆ, ਉਹਦੇ ਕਰਕੇ ਮਦਦਗਾਰਾਂ ਦੀ ਬਹੁਤ ਲੋੜ ਪੈਣੀ ਆ। ਪਰ ਕੱਲ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜੇ ਕਿਹੜੇ ਕਿੰਨੇ ਕਿੰਨੇ ਪਿੰਡ ਪ੍ਰਭਾਵਿਤ ਹੋਏ ਆ, ਅੰਕੜਾ ਸਰਕਾਰੀ ਆ, ਉਹਦੇ ਵਿੱਚ ਪਤਾ ਲੱਗਾ ਜੀ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਸੌ ਨੱਬੇ ਪਿੰਡ ਹੜ੍ਹ ਪ੍ਰਭਾਵਿਤ ਆ, ਬਰਨਾਲਾ ਦੇ ਵਿੱਚ ਸੈਂਤੀ ਤੇ ਬਠਿੰਡਾ ਦੇ ਵਿੱਚ ਤੇਰਾਂ, ਫਰੀਦਕੋਟ ਦੇ ਪੰਦਰਾਂ ਤੇ ਫਾਜ਼ਿਲਕਾ ਦੇ ਸਤੱਤਰ, ਫਿਰੋਜ਼ਪੁਰ ਦੇ ਇੱਕ ਸੌ ਗਿਆਰਾਂ, ਗੁਰਦਾਸਪੁਰ ਦੇ ਤਿੰਨ ਸੌ ਚੌਵੀ, ਹੁਸ਼ਿਆਰਪੁਰ ਦੇ ਇੱਕ ਸੌ ਇੱਕੀ, ਜਲੰਧਰ ਦੇ ਚੌਂਹਠ, ਕਪੂਰਥਲਾ ਦੇ ਇੱਕ ਸੌ ਤੇਈ, ਲੁਧਿਆਣਾ ਦੇ ਛੱਬੀ, ਮਲੇਰਕੋਟਲਾ ਦੇ ਸੱਤ ਤੇ ਮਾਨਸਾ ਦੇ ਇੱਕ ਸੌ ਚੌਦਾਂ ਪਿੰਡ ਪ੍ਰਭਾਵਿਤ ਹੋਏ ਆ। ਮੋਗਾ ਦੇ ਉਨੱਤੀ, ਪਠਾਨਕੋਟ ਦੇ ਅਠਾਸੀ, ਪਟਿਆਲਾ ਦੇ ਤਰਵੰਜਾ, ਰੂਪਨਗਰ ਦੇ ਪੰਜ, ਐਸ ਏ ਐਸ ਨਗਰ ਯਾਨੀ ਕਿ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਇਹਦੇ ਤੇਰਾਂ, ਤੇ ਜੇ ਆਪਾਂ ਗੱਲ ਕਰੀਏ ਸੰਗਰੂਰ ਦੇ ਇੱਕ ਸੌ ਸੱਤ, ਤੇ ਜੇ ਗੱਲ ਕਰੀਏ ਮੁਕਤਸਰ ਸਾਹਿਬ ਦੇ ਚੌਵੀ ਤੇ ਤਰਨਤਾਰਨ ਦੇ ਸੱਤਰ ਪਿੰਡ ਪ੍ਰਭਾਵਿਤ ਨੇ, ਯਾਨੀ ਕਿ ਸੋਲਾਂ ਸੌ ਤੇ ਪਚਵੰਜਾ ਪਿੰਡ ਸਰਕਾਰੀ ਅੰਕੜੇ ਦੇ ਮੁਤਾਬਕ ਇਸ ਵੇਲੇ ਤੱਕ ਹੜ੍ਹ ਦੀ ਮਾਰ ਦੇ ਵਿੱਚ ਆਏ ਆ। ਅਗਲੀ ਗੱਲ ਇਹ ਜੀ ਕਿ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀ ਆਬਾਦੀ ਪ੍ਰਭਾਵਿਤ ਹੋਈ ਹੈ ਹੜ੍ਹਾਂ ਦੇ ਕਰਕੇ। ਅੰਮ੍ਰਿਤਸਰ ਦੇ ਵਿੱਚ ਇੱਕ ਲੱਖ ਸਤਾਰਾਂ ਹਜ਼ਾਰ ਤੇ ਪੰਜ ਸੌ ਚੌਂਤੀ ਲੋਕ ਪ੍ਰਭਾਵਿਤ ਹੋਏ ਆ ਇਸ ਅੰਕੜੇ ਦੇ ਮੁਤਾਬਕ, ਸਰਕਾਰੀ ਅੰਕੜਾ। ਬਰਨਾਲਾ ਦੇ ਵਿੱਚ ਚਾਰ ਸੌ ਛਿਹੱਤਰ, ਫਿਰੋਜ਼ਪੁਰ ਦੇ ਵਿੱਚ ਉਨਤਾਲੀ ਹਜ਼ਾਰ ਛਿਹੱਤਰ, ਗੁਰਦਾਸਪੁਰ ਦੇ ਵਿੱਚ ਇੱਕ ਲੱਖ ਪੰਤਾਲੀ ਹਜ਼ਾਰ, ਹੁਸ਼ਿਆਰਪੁਰ ਦੇ ਵਿੱਚ ਵੀਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆ ਤੇ ਕਪੂਰਥਲਾ ਦੇ ਵਿੱਚ ਸਤਵੰਜਾ ਸੌ ਅਠਾਈ ਲੋਕ ਆ ਜਿਹੜੇ ਉਹ ਪ੍ਰਭਾਵਿਤ ਹੋਏ। ਤੇ ਹੋਰ ਵੀ ਵੱਖ-ਵੱਖ ਜਾਣਕਾਰੀਆਂ ਇਸੇ ਤਰੀਕੇ ਦੀਆਂ ਵੀ ਕਿਹੜੇ ਥਾਂ ਦੇ ਉੱਤੇ ਕਿਹੜੀ ਗੱਲ ਦੇ ਕਰਕੇ ਕਿੰਨੇ ਲੋਕ ਪ੍ਰਭਾਵਿਤ ਹੋਏ ਆ। ਮੌਤਾਂ ਦੀ ਗਿਣਤੀ ਵੀ ਸਾਹਮਣੇ ਆਈ ਆ ਵੀ ਕਿੰਨੇ ਲੋਕਾਂ ਦੀ ਮੌਤ ਹੋਈ ਆ। ਅੰਮ੍ਰਿਤਸਰ ਦੇ ਵਿੱਚ ਚਾਰ ਲੋਕਾਂ ਦੀ ਹੁਣ ਤੱਕ ਹੜ੍ਹ ਦੇ ਕਰਕੇ ਮੌਤ ਹੋਈ ਆ, ਬਰਨਾਲਾ ਦੇ ਪੰਜ, ਬਠਿੰਡਾ ਦੇ ਤਿੰਨ, ਗੁਰਦਾਸਪੁਰ ਇੱਕ, ਹੁਸ਼ਿਆਰਪੁਰ ਦੇ ਸੱਤ ਲੋਕਾਂ ਦੀ ਮੌਤ ਹੋਈ ਹੈ, ਲੁਧਿਆਣਾ ਦੇ ਚਾਰ, ਮਾਨਸਾ ਦੇ ਤਿੰਨ, ਪਠਾਨਕੋਟ ਦੇ ਛੇ, ਪਟਿਆਲਾ ਇੱਕ, ਰੂਪਨਗਰ ਇੱਕ ਤੇ ਐਸ ਏ ਐਸ ਨਗਰ ਇੱਕ ਤੇ ਸੰਗਰੂਰ ਇੱਕ, ਯਾਨੀ ਕਿ ਹੁਣ ਤੱਕ ਸੈਂਤੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਪੰਜ ਸੌ ਦੇ ਕਰੀਬ ਹੁਣ ਤੱਕ ਪਸ਼ੂ ਮਰ ਚੁੱਕੇ ਆ, ਹਜ਼ਾਰਾਂ ਘਰ ਹੁਣ ਤੱਕ ਢਹਿ ਚੁੱਕੇ ਆ। ਗੱਲ ਕੌੜੀ ਆ, ਜਦੋਂ ਇਹ ਪਾਣੀ ਲੱਥ ਗਿਆ, ਜਦੋਂ ਕੱਲੀ ਗਾਰ ਹੋਈ, ਉਦੋਂ ਬਹੁਤ ਵੱਡੀਆਂ ਸਮੱਸਿਆਵਾਂ ਪੈਦਾ ਹੋਣੀਆਂ। ਉਹਦਾ ਕਾਰਨ ਇਹ ਵੀਰੋ ਕਿ ਇੱਥੇ ਬਹੁਤ ਸਾਰੇ ਪਸ਼ੂ ਮਰੇ ਜਿਹੜੇ ਕਿ ਲੱਭਣੇ ਆ, ਬੜੇ ਕੁੱਤੇ ਤੇ ਜੀਵ ਜੰਤੂ ਤੇ ਸ਼ਾਇਦ ਬੰਦੇ ਵੀ ਹੋਣ ਜਿਹੜੇ ਕਿ ਲੱਭਣੇ ਆ। ਇਸ ਕਰਕੇ ਆਪਾਂ ਇਹ ਸੋਚੀਏ ਨਾ ਕਿ ਹਾਲੇ ਮਸਲਾ ਖਤਮ ਹੋ ਜਾਣਾ, ਹੱਲ ਹੋ ਜਾਣਾ। ਇਹ ਮਸਲਾ ਤਾਂ ਸ਼ੁਰੂ ਹੋਣਾ ਜਦੋਂ ਪਾਣੀ ਖਤਮ ਹੋ ਗਿਆ, ਜਦੋਂ ਪਾਣੀ ਲੱਥ ਗਿਆ, ਉਸ ਤੋਂ ਬਾਅਦ ਜੰਗ ਸ਼ੁਰੂ ਹੋਣੀ ਆ। ਹੁਣ ਉਸ ਤੋਂ ਬਾਅਦ ਦੋ ਤਿੰਨ ਬੇਨਤੀਆਂ ਹੋਰ ਆ, ਬੜੀਆਂ ਮਹੱਤਵਪੂਰਨ ਗੱਲਾਂ।
ਕਈ ਲੋਕ ਦਾਨ ਕਰ ਰਹੇ ਤੇ ਕਈ ਲੋਕ ਦਾਨ ਲੈ ਰਹੇ ਆ, ਪਰ ਜਿਹੜੇ ਦਾਨ ਲੈਣ ਵਾਲੇ ਆ ਉਹਨਾਂ ਦੇ ਵਿੱਚੋਂ ਕੁਝ ਇੱਕ ਐਸੇ ਆ ਜਿਹੜੇ ਕਿ ਰਾਸ਼ਨ ਦੀਆਂ ਕਿੱਟਾਂ ਅੱਗੇ ਵੇਚ ਰਹੇ ਆ, ਜਿਹੜੇ ਕਿ ਪਸ਼ੂਆਂ ਦਾ ਚਾਰਾ ਅੱਗੇ ਵੇਚ ਰਹੇ ਆ। ਇੱਦਾਂ ਨਾ ਕਰੋ। ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਆਪਾਂ ਜਾਣਦੇ ਕਿ ਸਾਬਕਾ ਮੰਤਰੀ ਆ, ਵਰਤਮਾਨ ਵਿਧਾਇਕ ਆ, ਉਹਨਾਂ ਨੇ ਬੜੀ ਵੱਡੀ ਗੱਲ ਕਹੀ ਆ। ਉਹ ਕਹਿੰਦੇ ਜੀ ਅਜਨਾਲਾ ਵੀਹ ਸਾਲ ਪਿੱਛੇ ਚਲਾ ਗਿਆ ਇਸ ਹੜ੍ਹ ਦੇ ਕਰਕੇ। ਉਹਨਾਂ ਨੇ ਇਹ ਗੱਲ ਕਹੀ ਆ ਕਿ ਇਸ ਵੇਲੇ ਬਰਬਾਦ ਹੋਏ ਪਏ ਆ ਤੇ ਕਈ ਲੋਕ ਆ ਜਿਹੜੇ ਉਹ ਮਿਲੇ ਹੋਏ ਰਾਸ਼ਨ ਨੂੰ ਅੱਗੇ ਵੇਚੀ ਜਾਂਦੇ ਆ। ਦਾਨ ਕਰਨ ਵਾਲੇ ਤੇ ਦਾਨ ਲੈਣ ਵਾਲੇ ਦੋਵੇਂ ਤਰ੍ਹਾਂ ਹੀ ਸੋਚ ਕੇ ਚੱਲਣ, ਸਿਆਣਪ ਤੋਂ ਕੰਮ ਲੈਣ, ਦਾਨੀ ਭਰੋਸੇਯੋਗ ਬੰਦਿਆਂ ਨੂੰ ਨਾਲ ਲੈ ਕੇ ਹੀ ਦਾਨ ਕਰਨ, ਭਾਵੇਂ ਪੱਠੇ ਆ ਤੇ ਭਾਵੇਂ ਰਾਸ਼ਨ ਆ ਤੇ ਭਾਵੇਂ ਕੋਈ ਹੋਰ ਚੀਜ਼ ਆ। ਤੇ ਜਿਹੜੇ ਲੈਣ ਵਾਲੇ ਆ ਉਹਨਾਂ ਨੂੰ ਬੇਨਤੀ ਹੈ ਜੀ ਕਿ ਭਾਈ ਤੁਸੀਂ ਇਮਾਨਦਾਰੀ ਜਿਉਂਦੀ ਰੱਖੋ, ਇਮਾਨਦਾਰੀ ਮੁੱਕਣ ਨਾ ਦਿਓ। ਬਹੁਤ ਵੱਡੀਆਂ ਜ਼ਿੰਮੇਵਾਰੀਆਂ ਵੀਰੋ ਇਸ ਵੇਲੇ ਪੰਜਾਬ ਦੀ ਰਾਖੀ ਕਰਨ ਦੀਆਂ। ਪੰਜਾਬ ਦੇ ਵਿੱਚ ਪਾਣੀ ਇਵੇਂ ਫਿਰਦਾ ਜਿਵੇਂ ਅੱਜ ਤੱਕ ਕਦੇ ਕਿਸੇ ਨੇ ਵੇਖਿਆ ਨਹੀਂ ਸੀ, ਪਰ ਛੱਤਾਂ ਦੇ ਉੱਤੇ ਬੈਠੀਆਂ ਹੋਈਆਂ ਮਾਵਾਂ ਦੇ ਹੌਸਲਿਆਂ ਨੂੰ ਸਲਾਮ ਕਰਨੀ ਬਣਦੀ ਆ। ਛੱਤਾਂ ਦੇ ਉੱਤੇ ਬੈਠੇ ਬਜ਼ੁਰਗਾਂ, ਨੌਜਵਾਨਾਂ, ਬੱਚਿਆਂ ਦੇ ਹੌਸਲਿਆਂ ਨੂੰ ਸੱਚੀ ਮੁੱਚੀ ਸਲਾਮ ਕਰਨੀ ਬਣਦੀ ਆ। ਇਹ ਟੁੱਟੇ ਨਹੀਂ ਹਾਲੇ ਤੱਕ। ਹਾਂ, ਇਹਨਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ, ਪਰ ਇਹ ਫਿਰ ਵੀ ਗੱਲ ਕਹਿੰਦੇ ਕਿ ਅਸੀਂ ਉੱਠਾਂਗੇ, ਅਸੀਂ ਮਰੇ ਨਹੀਂ, ਅਸੀਂ ਮਰਦੇ ਨਹੀਂ। ਪੰਜਾਬ ਨੂੰ ਬਚਾਉਣ ਦੀ ਲੋੜ ਆ, ਪੰਜਾਬ ਨੂੰ ਵੱਡੇ ਪੈਕੇਜ ਦੀ ਲੋੜ ਆ, ਪੰਜਾਬ ਦੀ ਲੰਮਾ ਸਮਾਂ ਮਦਦ ਕਰਨ ਦੀ ਲੋੜ ਆ। ਮੈਨੂੰ ਬਹੁਤ ਸਾਰੇ ਭੈਣਾਂ ਵੀਰਾਂ ਦੇ ਫੋਨ ਆਏ ਹੁਣ ਤੱਕ ਕਿ ਅਸੀਂ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੁੰਦੇ ਆ, ਅਸੀਂ ਕਿਵੇਂ ਮਦਦ ਕਰੀਏ। ਮੈਂ ਵਾਰ-ਵਾਰ ਇਹ ਬੇਨਤੀ ਕਰਦਾ, ਕਿਸੇ ਦੇ ਉੱਤੇ ਵੀਰੋ ਅੰਨ੍ਹਾ ਯਕੀਨ ਨਾ ਕਰੋ, ਤੁਹਾਡੇ ਪੈਸੇ ਦੀ ਦੁਰਵਰਤੋਂ ਕਰਨ ਵਾਲੇ ਬਹੁਤ ਆ। ਤੁਸੀਂ ਜਜ਼ਬਾਤੀ ਹੋ ਕੇ ਪੈਸੇ ਪਾ ਦਿੰਦੇ ਆ, ਤੁਹਾਡੇ ਪੈਸੇ ਦੀ ਲੁੱਟ ਖਸੁੱਟ ਕਰਨ ਵਾਲੇ ਵੀ ਬਹੁਤ ਆ। ਵੱਧ ਤੋਂ ਵੱਧ ਮਦਦ ਕਰੋ, ਪਰ ਭਰੋਸੇਯੋਗ ਬੰਦੇ ਦੇ ਰਾਹੀਂ ਕਰੋ ਜਾਂ ਫਿਰ ਆਪ ਜਾ ਕੇ ਕਰੋ। ਪਹਿਲਾਂ ਪੁੱਛ ਲਓ ਜੀ ਕਿ ਹੜ੍ਹ ਪੀੜਤਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਆ। ਮੈਂ ਪੰਜ ਸੱਤ ਬੰਦਿਆਂ ਨੂੰ ਤਾਂ ਖੁਦ ਰੋਕਿਆ ਕਿ ਬਾਈ ਜੀ ਅਸੀਂ ਅਜਨਾਲੇ ਚੱਲੇ ਹਾਂ, ਅੱਜ ਅਸੀਂ ਅਜਨਾਲੇ ਜਾਣਾ, ਅੱਜ ਅਸੀਂ ਸੁਲਤਾਨਪੁਰ ਲੋਧੀ ਜਾਣਾ। ਮੈਂ ਉਹਨਾਂ ਨੂੰ ਕਿਹਾ ਜੀ ਮੈਂ ਤੁਹਾਨੂੰ ਆ ਕੇ ਦੱਸੂੰਗਾ ਵੀ ਭਾਈ ਕਿਹੜੀ ਕਿਹੜੀ ਚੀਜ਼ ਦੀ ਉੱਥੇ ਲੋੜ ਆ, ਤੁਸੀਂ ਉਵੇਂ ਮਦਦ ਕਰਿਓ, ਕਿਸੇ ਰਾਹੀਂ ਵੀ ਕਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂਗਾ। ਬਹੁਤ ਸੋਹਣੀ ਗੱਲ ਆ, ਤੁਸੀਂ ਇਮਾਨਦਾਰੀ ਨਾਲ ਮਦਦ ਕਰਿਓ, ਪਰ ਲੋਟੂਆਂ ਤੋਂ ਬਚੋ, ਠੱਗਾਂ ਤੋਂ ਬਚੋ, ਇਮਾਨਦਾਰੀ ਨਾਲ ਪੰਜਾਬ ਨੂੰ ਬਚਾਈਏ, ਪੰਜਾਬ ਦੇ ਕੰਮ ਆਈਏ, ਬੇਈਮਾਨੀ ਨਾ ਕਰੀਏ। ਜਿਹੜੇ ਦਾਨ ਲੈਣ ਵਾਲੇ ਆ ਉਹ ਵੀ ਹੇਰਾਫੇਰੀ ਨਾ ਕਰਨ, ਤੇ ਆਪਾਂ ਸੱਚੀ ਮੁੱਚੀ ਪੰਜਾਬ ਦੇ ਅਸਲ ਅਰਥਾਂ ਦੇ ਵਿੱਚ ਵਾਰਸਾਂ, ਗੁਰੂਆਂ ਪੀਰਾਂ ਫਕੀਰਾਂ ਦੀ ਵਰੋਸਾਈ ਹੋਈ ਧਰਤੀ ਦੇ ਉੱਤੇ ਸਾਹ ਲੈਣ ਵਾਲੇ ਆ। ਸਾਡੀਆਂ ਉਦਾਹਰਨਾਂ ਦਿੱਤੀਆਂ ਜਾਣੀਆਂ ਉਹਦੇ ਸਮੇਂ ਦੇ ਵਿੱਚ ਕਿ ਪੰਜਾਬੀ ਇਉਂ ਵੀ ਹੁੰਦੇ ਆ ਤੇ ਪੰਜਾਬੀ ਆਪ ਹੀ ਬੰਨ ਮਾਰ ਲੈਂਦੇ ਤੇ ਪੰਜਾਬੀ ਆਪ ਹੀ ਰੁੜਦੇ ਰੁੜਦੇ ਬਚ ਜਾਂਦੇ ਤੇ ਪੰਜਾਬੀ ਇੱਕ ਵਾਰ ਫਿਰ ਖੜੇ ਹੋ ਜਾਂਦੇ ਆ, ਇੱਕ ਵਾਰ ਫਿਰ ਜੈਕਾਰਾ ਲਾ ਦਿੰਦੇ ਆ। ਇਸ ਵੇਲੇ ਹਿੰਦੂ ਮੁਸਲਮਾਨ ਸਿੱਖ ਦੀ ਗੱਲ ਨਹੀਂ, ਜਿਹੜਾ ਪੰਜਾਬ ਦੇ ਵਿੱਚ ਵਸਦਾ, ਜਿਹੜਾ ਵੀ ਪੰਜਾਬੀ ਆ ਉਹੀ ਪੰਜਾਬ ਦੇ ਕੰਮ ਆ ਰਿਹਾ ਸੀ। ਗੈਰ ਪੰਜਾਬੀਆਂ ਦਾ ਵੀ ਬਹੁਤ ਸਤਿਕਾਰ ਕਰਦੇ ਆ। ਕੱਲ੍ਹ ਨਾ ਇੱਕ ਵੀਡੀਓ, ਹਾਲਾਂਕਿ ਕਈ ਲੋਕਾਂ ਦੀ ਆਦਤ ਹੁੰਦੀ ਆ ਕੋਈ ਨਾ ਕੋਈ ਸਿਆਪਾ ਪਾਈ ਰੱਖਣਾ, ਕੱਲ੍ਹ ਕਈ ਰੇਲਵੇ ਸਟੇਸ਼ਨਾਂ ਦੇ ਉੱਤੇ ਪ੍ਰਵਾਸੀ ਮਜ਼ਦੂਰਾਂ ਦੀਆਂ ਵੀਡੀਓ ਪਾਈਆਂ ਲੋਕਾਂ ਨੇ। ਆਖੇ ਜੀ ਜਦੋਂ ਪੰਜਾਬ ਦੇ ਵਿੱਚ ਔਕੜ ਆਈ ਇਹ ਭੱਜ ਨਿਕਲੇ, ਇਹ ਆਪਣੇ ਸੂਬਿਆਂ ਨੂੰ ਭੱਜ ਨਿਕਲੇ। ਜਦੋਂ ਪੰਜਾਬ ਦੇ ਵਿੱਚ ਮਾਹੌਲ ਪਾਕਿਸਤਾਨ ਦੇ ਨਾਲ ਤਣਾ ਤਣੀ ਵਾਲਾ ਬਣਿਆ ਸੀ ਦੇਸ਼ ਦੇ ਵਿੱਚ, ਜਦੋਂ ਪੰਜਾਬ ਦੇ ਵਿੱਚ ਬੰਬ ਡਿੱਗਦੇ ਸੀ, ਡਰੋਨ ਡਿੱਗਦੇ ਸੀ, ਉਦੋਂ ਵੀ ਭੱਜ ਨਿਕਲੇ ਸੀ। ਤੁਸੀਂ ਬਾਈ ਜੀ ਮਿਹਣੋ ਮਿਹਣੀ ਨਾ ਹੋਇਆ ਕਰੋ, ਉਹਨਾਂ ਵਿਚਾਰਿਆਂ ਨੇ ਵੀ ਆਪਦੇ ਘਰ ਜਾਣਾ ਹੀ ਆ। ਆਪਣੇ ਘਰ ਇੱਥੇ ਆਪਾਂ ਕਿੱਥੇ ਜਾ ਸਕਦੇ ਆ? ਜਿਹਦਾ ਜਿੱਥੇ ਘਰ ਆ ਉਹਨੇ ਉੱਥੇ ਹੀ ਜਾਣਾ। ਜੇ ਸਾਡਾ ਕੋਈ ਵੀਰ ਭੈਣ ਇਸ ਵੇਲੇ ਪੰਜਾਬ ਦਾ ਯੂਪੀ ਦੇ ਵਿੱਚ ਆ, ਜੇ ਯੂਪੀ ਦੇ ਵਿੱਚ ਹੜ੍ਹ ਆ ਜੇ, ਉਹਨੇ ਭੱਜ ਕੇ ਪੰਜਾਬ ਦੇ ਵਿੱਚ ਹੀ ਆਉਣਾ। ਇਹ ਇੱਥੇ ਰੋਟੀ ਕਮਾਉਣ ਆਏ ਆ। ਇਹ ਜਦੋਂ ਹੁਣ ਕੋਈ ਸੰਕਟ ਆਊਗਾ, ਇਹ ਆਪਦੇ ਪੇਕੇ ਪਿੰਡ ਜਾਣਗੇ ਜਾਣਗੇ। ਆਪਾਂ ਮਿਹਣੇ ਨਾ ਦਿਆ ਕਰੀਏ, ਆਪਣਾ ਇਹਨਾਂ ਬਿਨਾਂ ਵੀ ਨਹੀਂ ਸਰਦਾ ਤੇ ਆਪਣੇ ਬਿਨਾਂ ਇਹਨਾਂ ਦਾ ਨਹੀਂ ਸਰਦਾ ਤੇ ਆਪਣਾ ਇਹਨਾਂ ਬਿਨਾਂ ਨਹੀਂ ਸਰਦਾ। ਆਪਾਂ ਸਭ ਦੀ ਕਦਰ ਕਰੀਏ।